ਕਰ ਦਿਓ। ਇਹ ਲਾਈਵ ਕਰ ਦੇ, ਲਾਈਵ ਕਰ।
ਮਾਨ ਸਾਹਿਬ, ਜੇ ਆਪਾਂ ਜੇ ਗੱਲ ਕਰੀਏ ਦੇਵੀਗੜ੍ਹ ਦੀ ਕਰੀਏ, ਹਲਕਾ ਸਨੌਰ ਦੀ ਗੱਲ ਕਰੀਏ ਤੇ ਪਟਿਆਲਾ ਨਗਰ ਨਿਗਮ ਦੀ ਗੱਲ ਕਰੀਏ, ਉੱਥੇ ਤੁਹਾਡੀ ਵਾਰਡ ਪੈਂਦੀਆਂ ਨੇ। ਅ, ਇਲੈਕਸ਼ਨਾਂ ਕਿਹੋ ਜਿਹੀ ਤਿਆਰੀਆਂ ਤੁਹਾਡੀਆਂ ਇਲੈਕਸ਼ਨਾਂ ਨੂੰ ਲੈ ਕੇ?
ਤੇ ਇਲੈਕਸ਼ਨਾਂ ਅ, ਹਾਈ ਕੋਰਟ ਤੇ ਸੁਪਰੀਮ ਕੋਰਟ ਦੇ ਆਰਡਰ ਨਾਲ ਹੋਈਆਂ ਨੇ ਤੇ ਅਸੀਂ ਤਾਂ ਬਹੁਤ ਦੇਰ ਦੇ ਚਾਹੁੰਦੇ ਸੀ ਕਿ ਇਲੈਕਸ਼ਨਾਂ ਟਾਈਮ ਸਿਰ ਹੋਣੀਆਂ ਚਾਹੀਦੀਆਂ, ਲੇਕਿਨ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪਹਿਲਾਂ ਪੰਚਾਇਤਾਂ ਦੀਆਂ ਚੋਣਾਂ ਬਹੁਤ ਦੇਰ ਟਾਲਦੇ ਰਹੇ ਨੇ, ਇੱਕ ਸਾਲ ਉਹ ਡਿਲੇ ਕੀਤੀਆਂ ਨੇ ਔਰ ਹੁਣ ਇਹ ਇਲੈਕਸ਼ਨਾਂ ਵੀ ਜਿਹੜੀਆਂ ਸਾਡੀਆਂ ਪਿਛਲੇ ਦੋ ਸਾਲ ਤੋਂ ਡਿਊ ਸੀ, ਇਹਨਾਂ ਨੂੰ ਵੀ ਇਹਨਾਂ ਦਾ ਕਰਾਉਣ ਦਾ ਕੋਈ ਅਜੇ ਮਨਸ਼ਾ ਨਹੀਂ ਸੀ, ਲੇਕਿਨ ਕੋਰਟ ਦੇ ਆਰਡਰਾਂ ਕਰਕੇ ਇਲੈਕਸ਼ਨ ਹੋਈ ਹੈ ਤੇ ਬਹੁਤ ਜ਼ਰੂਰੀ ਸੀਗੀਆਂ। ਲੋਕਾਂ ਨੂੰ ਰਿਪਰੈਜ਼ੈਂਟੇਸ਼ਨ ਜਿਹੜਾ ਉਹਨਾਂ ਦਾ ਹੱਕ ਹੈ ਲੜਨ ਦਾ, ਵੋਟ ਪਾਉਣ ਦਾ, ਉਹ ਮਿਲਣਾ ਚਾਹੀਦਾ ਸੀ। ਔਰ ਹਲਕੇ ਦੇ ਵਿੱਚ ਸਾਡੇ ਕਾਰਪੋਰੇਸ਼ਨ ਦੇ ਵਿੱਚ ਵੀ, ਸਨੌਰ ਮਿਊਨਿਸਪਲ ਕਮੇਟੀ 'ਚ ਵੀ ਔਰ ਦੇਵੀਗੜ੍ਹ ਨੋਟੀਫਾਈਡ ਕਮੇਟੀ ਦੇ ਵਿੱਚ ਲੋਕਾਂ ਦਾ ਹੱਕ ਬਣਦਾ ਸੀ ਨੁਮਾਇੰਦਗੀ ਕਰਨ ਦਾ, ਕਿਉਂਕਿ ਉਹ ਸਰਪੰਚੀਆਂ ਤੋਂ ਵੀ ਵਾਂਝੇ ਰਹਿ ਗਏ ਸੀਗੇ। ਤੇ ਬਹੁਤ ਅੱਛੀ ਗੱਲ ਹੈ ਜਿਹੜਾ ਕੋਰਟ ਦੇ ਆਰਡਰ ਤੇ ਇਲੈਕਸ਼ਨ ਹੋਈ ਹੈ ਔਰ ਅਸੀਂ ਪੂਰੇ ਤਿਆਰ ਹਾਂ ਲੜਨ ਦੇ।
ਸਰ, ਬਹਾਦਰਗੜ੍ਹ ਦੀ ਗੱਲ ਕਰੀਏ, ਬਹਾਦਰਗੜ੍ਹ ਦੇ ਵਿੱਚ ਫਿਲਹਾਲ ਕੀ ਕੰਡੀਸ਼ਨ ਹੈਗੀ ਆ? ਕਿਉਂਕਿ ਸਤਾਰਾਂ ਪਿੰਡਾਂ ਦੇ ਕਰੀਬ ਪੰਚਾਇਤੀ ਚੋਣਾਂ ਦਾ ਅ, ਜਿਹੜਾ ਇੱਕ ਤਰ੍ਹਾਂ ਦਾ ਬਾਈਕਾਟ ਕੀਤਾ ਗਿਆ, ਲੋਕ ਪਰੇਸ਼ਾਨ ਨੇ। ਅ, ਬਹਾਦਰਗੜ੍ਹ ਬਾਰੇ ਸਰ ਕੀ ਕਰਾਈ?
ਦੇਖੋ, ਬਹਾਦਰਗੜ੍ਹ ਵਾਲੇ ਉਦੋਂ ਵੀ ਮੈਂ ਇਲੈਕਸ਼ਨ ਕਮਿਸ਼ਨਰ ਨੂੰ ਮਿਲ ਕੇ ਰਿਪਰੈਜ਼ੈਂਟੇਸ਼ਨ ਸਾਰੇ ਪਿੰਡਾਂ ਦੀ ਦੇ ਕੇ ਆਇਆ ਸੀਗਾ ਕਿ ਇਹ ਪਿੰਡਾਂ ਦੀਆਂ ਪੰਚਾਇਤਾਂ ਦੇ ਕਾਗਜ਼ ਨਹੀਂ ਭਰਨ ਦਿੱਤੇ ਗਏ ਔਰ ਇਲੈਕਸ਼ਨਾਂ ਨਹੀਂ ਹੋਈਆਂ ਅਜੇ, ਨਗਰ ਅਜੇ ਉਹ ਪੰਚਾਇਤਾਂ ਨੇ ਸਾਰੀਆਂ, ਲੇਕਿਨ ਉਹ ਫੈਸਲਾ ਇਲੈਕਸ਼ਨ ਕਮਿਸ਼ਨ ਨੇ ਕਰਨਾ ਹੈ। ਗਿੱਦੜਬਾਹਾ ਦਾ ਤਾਂ ਉਹਨਾਂ ਨੇ ਪੰਦਰਾਂ ਅਹ, ਜਿਹੜੇ ਵੀਹ ਪਿੰਡਾਂ ਦਾ ਫੈਸਲਾ ਕਰਤਾ ਹੈ, ਲੇਕਿਨ ਬਹਾਦਰਗੜ੍ਹ ਬਾਰੇ ਅਜੇ ਫੈਸਲਾ ਉਹਨਾਂ ਨੇ ਅੱਗੇ ਰੱਖਿਆ ਹੈ ਤੇ ਅਸੀਂ ਚਾਹੁੰਦੇ ਹਾਂ ਕਿ ਉਹ ਇਲੈਕਸ਼ਨਾਂ ਜਲਦੀ ਕੀਤੀਆਂ ਜਾਣ ਔਰ ਸਾਡੇ ਪੰਚਾਇਤਾਂ ਨੂੰ ਆਪਣੇ ਸਰਪੰਚ ਤੇ ਮੈਂਬਰ ਪੰਚਾਇਤ ਚੁਣਨ ਦਾ ਮੌਕਾ ਦਿੱਤਾ ਜਾਵੇ।
ਆਪਾਂ ਜੇ ਗੱਲ ਕਰੀਏ ਦੇਵੀਗੜ੍ਹ ਦੀ ਗੱਲ ਕਰੀਏ, ਉੱਥੇ ਪਹਿਲੀ ਵਾਰੀ ਜਿਹੜੀ ਇਲੈਕਸ਼ਨ ਹੋਣ ਜਾ ਰਹੀ ਹੈ ਤੇ ਕਿਹੋ ਜਿਹਾ ਜਿਹੜਾ ਉੱਥੇ ਤਿਆਰੀਆਂ ਤੁਹਾਡੀਆਂ, ਤੁਹਾਡੇ ਅਹੁਦੇਦਾਰਾਂ ਦੀ ਤਿਆਰੀਆਂ ਨੇ?
ਇਹ ਜਿਹੜੀ ਦੇਵੀਗੜ੍ਹ ਵਾਲੀ ਨਗਰ ਪੰਚਾਇਤ ਹੈ, ਇਹ ਮੈਂ ਹੀ ਬਣਵਾਈ ਸੀਗੀ ਔਰ ਇਸ ਸਰਕਾਰ ਦੀ ਇਲੈਕਸ਼ਨ ਤੋਂ ਪਹਿਲਾਂ ਇਹਦੀ ਨੋਟੀਫਿਕੇਸ਼ਨ ਵੀ ਕਰਾ ਦਿੱਤੀ ਗਈ ਸੀ ਔਰ ਇਹਦੀਆਂ ਤੇਰਾਂ ਵਾਰਡਾਂ ਹੋਂਦ 'ਚ ਆਈਆਂ ਨੇ ਔਰ ਜਿਹਦੇ ਚੋਂ ਆਪਣਾ ਦਸ ਜਨਰਲ ਮੇਲ ਤੇ ਫੀਮੇਲ ਦੀਆਂ ਹੈਗੀਆਂ ਨੇ, ਇੱਕ O B C ਹੈ ਤੇ ਇੱਕ ਐਸ ਸੀ ਮੇਲ ਹੈ, ਇੱਕ ਐਸ ਸੀ ਫੀਮੇਲ। ਸੋ ਬੜਾ ਉਤਸ਼ਾਹ ਉੱਥੇ, ਸਾਰੇ ਤੇਰਾਂ ਵਾਰਡਾਂ 'ਚ ਕਾਫੀ ਲੋਕ ਲੜਨਾ ਚਾਹੁੰਦੇ ਨੇ ਔਰ ਅਸੀਂ ਸਾਰਿਆਂ ਦੀ ਅੱਜ ਐਪਲੀਕੇਸ਼ਨਾਂ ਲੈ ਰਹੇ ਹਾਂ ਔਰ ਹਾਈ ਕਮਾਂਡ ਨੂੰ ਭੇਜ ਦਾਂਗੇ ਕੱਲ੍ਹ ਤੱਕ। ਕੱਲ੍ਹ ਸ਼ਾਮ ਤੱਕ ਸਾਨੂੰ ਅਸੀਂ ਫੈਸਲਾ ਕਰ ਦਾਂਗੇ ਜਿਹੜਾ ਬੰਦਿਆਂ ਨੂੰ ਚੋਣ ਨਿਸ਼ਾਨ ਦਿੱਤਾ ਜਾਏਗਾ ਤੇ ਚੋਣ ਨਿਸ਼ਾਨ ਤੇ ਇਹ ਚੋਣਾਂ ਹੋਣਗੀਆਂ।
ਅ, ਸਰ, ਜਿਹੜੇ ਨਗਰ ਕੌਂਸਲ ਸਨੌਰ ਆ, ਉੱਥੋਂ ਦੇ ਕੈਂਡੀਡੇਟ ਜਿਹੜੇ ਮਿਊਨਿਸਪਲ ਕੌਂਸਲਰ ਬਣਨਾ ਚਾਹੁੰਦੇ ਨੇ, ਉਹਨਾਂ ਲਈ ਕੀ ਕ੍ਰਾਈਟੇਰੀਆ? ਜੇ ਕੋਈ ਨਵਾਂ ਬੰਦਾ ਆਉਣਾ ਚਾਹੁੰਦਾ ਅ, ਜਾਂ ਫਿਰ ਪਾਰਟੀ ਹਾਈ ਕਮਾਂਡ ਵੱਲੋਂ ਕੀ ਕੀਤਾ ਕੀਤਾ ਗਿਆ?
ਦੇਖੋ, ਸਾਨੂੰ ਜੋ ਹਦਾਇਤ ਪਾਰਟੀ ਹਾਈ ਕਮਾਂਡ ਨੇ ਦਿੱਤੀ ਹੈ, ਇਹੀ ਹੈ ਕਿ ਬਹੁਤ ਸਾਫ਼ ਸੁਥਰੇ ਅਕਸ ਵਾਲੇ ਬੰਦਿਆਂ ਨੂੰ ਮੌਕਾ ਦਿੱਤਾ ਜਾਵੇ। ਸ਼ਹਿਰ ਨਾਲ ਸੰਬੰਧਿਤ ਇਹ ਹੈ, ਸਾਰੇ ਵਪਾਰੀ ਇੱਥੇ ਰਹਿੰਦੇ ਨੇ, ਬਿਜ਼ਨਸਮੈਨ ਨੇ, ਦੁਕਾਨਦਾਰ ਨੇ, ਪੀਸ ਲਵਿੰਗ ਨੇ ਔਰ ਆਪਣੇ ਕਾਨੂੰਨ ਨੂੰ ਮੰਗਣ ਵਾਲੇ, ਮੰਨਣ ਵਾਲੇ ਸਾਰੇ ਇੱਥੇ ਵੋਟਰ ਹੈਗੇ ਨੇ ਤੇ ਉਹ ਚਾਹੁੰਦੇ ਨੇ ਕਿ ਸਾਫ਼ ਸੁਥਰਾ ਅਕਸ ਵਾਲਾ ਨਵੇਂ ਨੌਜਵਾਨ ਬੱਚੇ ਅੱਗੇ ਆਉਣ, ਜਿਨ੍ਹਾਂ ਨੂੰ ਵੋਟਾਂ ਪਾ ਕੇ ਅਸੀਂ ਆਪਣੇ ਨੁਮਾਇੰਦਗਾ ਨੁਮਾਇੰਦਗੀ ਦੇਈਏ ਔਰ ਜਿਹੜੇ ਆਪਣੇ ਉਹਨਾਂ ਲਈ ਫਿਰ ਸਨੌਰ ਦੇ ਵਿੱਚ ਮਿਊਨਿਸਪਲ ਕਮੇਟੀ 'ਚ ਕੰਮ ਕਰ ਸਕਣ ਪੰਜਾਂ ਸੱਤ ਸਾਲ।
ਪਹਿਲਾਂ ਪਹਿਲਾਂ ਪੰਚਾਇਤੀ ਇਲੈਕਸ਼ਨਾਂ ਹੋਈਆਂ, ਹੁਣ ਐਮਸੀ ਇਲੈਕਸ਼ਨਾਂ, ਜਿਵੇਂ ਪੰਚਾਇਤੀ ਇਲੈਕਸ਼ਨ ਹੋਈਆਂ ਉਹੀ ਐਮਸੀ ਦੀ ਤਿਆਰੀ ਹੋ ਰਹੀ ਹੈ।
ਦੇਖੋ, ਇਲੈਕਸ਼ਨ ਤਾਂ ਜਦੋਂ ਵੀ ਕੋਈ ਹੁੰਦੀ ਹੈ, ਤਿਆਰੀ ਤਾਂ ਇੱਕੋ ਹੀ ਕਰਨੀ ਪੈਂਦੀ ਹੈ। ਸਭ ਤੋਂ ਪਹਿਲਾਂ ਉਹਦੀ ਹੱਡ ਆਪਣੇ ਵਾਰਡਬੰਦੀ ਹੁੰਦੀ ਹੈ, ਏਰੀਆ ਆਇਡੈਂਟੀਫਾਈ ਹੁੰਦਾ, ਕਿੰਨੀਆਂ ਵੋਟਾਂ ਉਹਦੇ 'ਚ ਬਣਦੀਆਂ ਨੇ, ਫਿਰ ਉਸ ਤੋਂ ਬਾਅਦ ਸਿਲੈਕਸ਼ਨ ਆਫ ਕੈਂਡੀਡੇਟ ਹੁੰਦਾ ਔਰ ਉਸ ਤੋਂ ਬਾਅਦ ਫਿਰ ਲੋਕਾਂ ਨੇ ਵੋਟ ਪਾਣੀ ਹੈ, ਆਪਣਾ ਫਤਵਾ ਦੇਣਾ। ਔਰ ਤਿਆਰੀ ਹਰੇਕ ਇਲੈਕਸ਼ਨ ਦੀ, ਚਾਹੇ ਪੰਚਾਇਤ ਦੀ ਹੈ, ਚਾਹੇ ਬਲਾਕ ਸੰਮਤੀ ਦੀ ਹੈ, ਚਾਹੇ ਮਿਊਨਿਸਪਲ ਕਮੇਟੀ ਦੀ, ਚਾਹੇ ਕਾਰਪੋਰੇਸ਼ਨ, ਇੱਕੋ ਹੀ ਤਿਆਰੀ ਹੁੰਦੀ ਹੈ, ਸੇਮ ਢੰਗ ਹੁੰਦਾ ਔਰ ਲੋਕਾਂ 'ਚ ਬੜਾ ਉਤਸ਼ਾਹ ਹੁੰਦਾ ਆਪਣਾ ਨੁਮਾਇੰਦਾ ਨੁਮਾਇੰਦਾ ਚੁਣਨ ਵਾਸਤੇ।
ਅੱਜ ਆਪਾਂ ਪੰਜਾਬ ਸਰਕਾਰ ਦੀ ਗੱਲ ਕਰੀਏ ਤੇ ਦੇਰੀ ਨਾਲ ਜਿਹੜੀ ਇਲੈਕਸ਼ਨ ਹੋ ਰਹੀ ਹੈ, ਕਾਰਨ ਕੀ ਸਮਝਦੇ ਹੋ? ਦੇਰੀ ਦਾ ਹੋਣਾ ਕਾਰਨ ਕੀ ਰਿਹਾ ਜਿਹੜੀ ਸਰਕਾਰ ਨੇ ਇੰਨੀ ਦੇਰ ਇਲੈਕਸ਼ਨ ਨਾ ਕਰਾ ਪਾਈ?
ਦੇਖੋ, ਇਹਨਾਂ ਨੂੰ ਵਿਸ਼ਵਾਸ ਹੀ ਨਹੀਂ ਆਪਣੇ ਆਪ ਤੇ ਕਿ ਅਸੀਂ ਲੋਕ ਸਾਨੂੰ ਵੋਟ ਪਾਉਣਗੇ, ਕਿਉਂਕਿ ਇਹਨਾਂ ਤੋਂ ਨਾ ਤਾਂ ਪੰਚਾਇਤਾਂ 'ਚ ਕੋਈ ਕੰਮ ਕਰ ਸਕੇ ਢਾਈ ਸਾਲ, ਔਰ ਹੁਣ ਤਿੰਨ ਸਾਲ ਹੋ ਚੱਲੇ ਨੇ ਕਾਰਪੋਰੇਸ਼ਨਾਂ 'ਚ, ਮਿਊਨਿਸਪਲ ਕਮੇਟੀਆਂ 'ਚ ਇਹਨਾਂ ਨੇ ਪੰਜ ਪੈਸੇ ਦਾ ਵੀ ਕੰਮ ਨਹੀਂ ਕੀਤਾ। ਔਰ ਇਹਨਾਂ ਨੂੰ ਇਹ ਹੈ ਕਿ ਲੋਕ ਜਦੋਂ ਜਦੋਂ ਅਸੀਂ ਜਾਵਾਂਗੇ ਵੋਟਾਂ ਮੰਗਣ ਤੇ ਸਾਨੂੰ ਪੁੱਛਣਗੇ ਕਿ ਦੱਸੋ ਜੀ ਤੁਸੀਂ ਕਾਂਗਰਸ ਸਰਕਾਰ ਜਾਣ ਤੋਂ ਬਾਅਦ ਕੀ ਕੰਮ ਕੀਤਾ। ਔਰ ਇਹਨਾਂ ਨੂੰ ਕੰਮ ਦਿਖਾਉਣ ਵਾਸਤੇ ਹੈ ਹੀ ਕੁਝ ਨਹੀਂ। ਔਰ ਇਹ ਚਾਹੁੰਦੇ ਸੀ ਕਿਤੋਂ ਫੰਡਸ ਅਰੇਂਜ ਕਰੀਏ, ਪਹਿਲਾਂ ਕੋਈ ਕੰਮ ਕਰੀਏ ਤੇ ਫਿਰ ਅਸੀਂ ਲੋਕਾਂ 'ਚ ਜਾਈਏ, ਲੇਕਿਨ ਸੁਪਰੀਮ ਕੋਰਟ ਦੇ ਆਰਡਰ ਤੋਂ ਬਾਅਦ ਇਹਨਾਂ ਕੋਲ ਕੋਈ ਹੋਰ ਰਾਹ ਨਹੀਂ ਬਚਿਆ ਤਾਂ ਇਹਨਾਂ ਨੂੰ ਮਜਬੂਰਨ ਇਲੈਕਸ਼ਨ ਕਰਾਉਣੀ ਪਈ।
ਜਿੱਥੇ ਫੰਡਾਂ ਦੀ ਗੱਲ ਕੀਤੀ, ਉਹ ਕਹਿੰਦੇ ਅਸੀਂ ਫੰਡ ਬੜੇ ਹਲਕਾ ਸਨੌਰ ਦੇ ਵਿੱਚ ਪਠਾਨ ਮਾਜਰੇ ਕੇ ਅਸੀਂ ਲਾ ਰਹੇ ਹਾਂ ਤੇ ਹੁਣ ਕੰਮ ਵੀ ਕਹਿੰਦੇ ਛੇੜਿਆ, ਤੇ ਉਹਨੂੰ ਕਿਵੇਂ ਦੇਖਦੇ ਕੰਮਾਂ ਨੂੰ?
ਕੰਮਾਂ ਨੂੰ ਤਾਂ ਸਰਕਾਰ ਦਾ ਤੁਸੀਂ ਦੇਖੋ, ਕੇਜਰੀਵਾਲ ਜੀ ਨੇ ਵਾਅਦਾ ਕੀਤਾ ਸੀ ਮੈਂ ਵੀਹ ਹਜ਼ਾਰ ਕਰੋੜ ਮਾਈਨਿੰਗ ਵਿੱਚੋਂ ਲਿਆਵਾਂਗਾ, ਔਰ ਤਿੰਨਾਂ ਸਾਲਾਂ 'ਚ ਤੁਸੀਂ ਹੈਰਾਨ ਹੋਗੇ ਸੁਣ ਕੇ ਕਿ ਦੋ ਦੋ ਸੌ ਕਰੋੜ ਰੁਪਇਆ ਸਾਲ ਦਾ ਆ ਰਿਹਾ, ਦੋ ਸੌ ਕਰੋੜ, ਜਿਹੜਾ ਵੀਹ ਹਜ਼ਾਰ ਕਰੋੜ ਕਹਿੰਦਾ ਸੀ। ਬੱਤੀ ਹਜ਼ਾਰ ਕਰੋੜ ਕਹਿੰਦਾ ਸੀ ਕਿ ਬੇਈਮਾਨੀ ਮੈਂ ਬੰਦ ਕਰਾ ਕੇ ਬੱਤੀ ਹਜ਼ਾਰ ਕਰੋੜ, ਉਹ ਬਵੰਜਾ ਹਜ਼ਾਰ ਕਰੋੜ ਰੁਪਇਆ ਆਉਣਾ ਸੀ ਇੱਕ ਸਾਲ ਦੇ, ਤਿੰਨ ਸਾਲ ਹੋ ਗਏ, ਡੇਢ ਲੱਖ ਕਰੋੜ ਬਣਦਾ। ਔਰ ਉਲਟਾ ਇਹਨਾਂ ਨੇ ਉਹ ਤਾਂ ਨਹੀਂ ਆਇਆ, ਉਲਟਾ ਇਹਨਾਂ ਨੇ ਇੱਕ ਲੱਖ ਕਰੋੜ ਦਾ ਕਰਜ਼ਾ ਲੈ ਲਿਆ। ਕਿਹੜੀ ਡਿਵੈਲਪਮੈਂਟ ਕਰਾਉਣਗੇ ਇਹ? ਇਹਨਾਂ ਕੋਲ ਅੱਜ ਤਨਖਾਹਾਂ ਦੇਣ ਜੋਗੇ ਪੈਸੇ ਨਹੀਂ। ਬਿਜਲੀ ਬੋਰਡ ਦੀ ਜਿਹੜੀ ਸਬਸਿਡੀ ਹੈ ਉਹ ਅੱਜ ਅਠਾਰਾਂ ਹਜ਼ਾਰ ਕਰੋੜ ਬਣੀ ਪਈ ਹੈ, ਉਹ ਇਹਨਾਂ ਕੋਲ ਨਹੀਂ ਦਿੱਤੀ ਜਾ ਰਹੀ। ਪੈਨਸ਼ਨਾਂ ਇਹਨਾਂ